ਸਾਡੇ ਇਹ ਮਾਮਲਾ ਹੈ ਜੀ, ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਨਾਮ ਹੈਗਾ ਅਰਸ਼ਦੀਪ ਸਿੰਘ ਉਰਫ ਗਿੱਪੀ, ਪੁੱਤਰ ਰਣਜੀਤ ਸਿੰਘ, ਵਾਸੀ ਗੁਰੂ ਨਾਨਕ ਨਗਰ, ਬਾਜੀਗਰ ਬਸਤੀ, Barnala. ਦੂਸਰਾ ਹੈਗਾ ਜੀ ਲਖਵਿੰਦਰ ਸਿੰਘ ਉਰਫ ਗੁਰਮਾ, ਪੁੱਤਰ ਬੇਅੰਤ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, Barnala. ਤੀਜਾ ਹੈਗਾ ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, Barnala. ਚੌਥਾ ਹੈਗਾ ਸੁਖਚੈਨ ਸਿੰਘ ਉਰਫ ਚੈਨੀ, ਪੁੱਤਰ ਪਾਲ ਸਿੰਘ, ਵਾਸੀ ਰਾਮਸਰ ਕੋਠਾ, ਬਾਜਾਖਾਨਾ ਰੋਡ, Barnala. ਪੰਜਵਾਂ ਹੈਗਾ ਜਸਨੂਰ ਸਿੰਘ ਉਰਫ ਨਿੱਕਾ, ਪੁੱਤਰ ਗੁਰਜੰਟ ਸਿੰਘ, ਵਾਸੀ ਨੇੜਾ ਦੁਸਹਿਰਾ ਗਰਾਊਂਡ, ਆਵਾ ਬਸਤੀ, Barnala. ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਤੇ ਇਹਨਾਂ ਦਾ ਇਹ ਮੇਨ ਇੱਕ ਗੈਂਗ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿੱਛੇ ਸਾਡੇ 9/7 ਨੂੰ ਸਾਨੂੰ CIA staff, ਸਾਡੇ ਇੰਚਾਰਜ ਬਲਜੀਤ ਸਿੰਘ ਨੇ ਤੇ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲਦੀ ਹੈ ਸੀਕਰੇਟ ਤੌਰ ਤੇ। ਉਸ ਦੇ ਆਧਾਰ ਤੇ ਇੱਕ ਪਰਚਾ ਰਜਿਸਟਰ ਹੁੰਦਾ ਹੈ, FIR number 308 dated 9/7/25 under section 310(4), 310.5, 317.2, 317.3, 11, 111.2 BNS ਥਾਣਾ ਸਿਟੀ Barnala ਦੇ ਵਿੱਚ ਇਹ ਪਰਚਾ ਰਜਿਸਟਰ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ ਤਾਂ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, 11 mobile phone touch screen, 5 LCD, 5 laptop, 3 split AC ਸਮੇਤ ਕੰਪਰੈਸਰ, ਇੱਕ ਇਨਵਰਟਰ ਤੇ ਇੱਕ ਪਿਕਅਪ ਗੱਡੀ PB 13 BU 8429। ਇਹ ਬਹੁਤ ਵਧੀਆ ਸਾਡੇ ਸੀਆਈਏ ਸਟਾਫ ਨੂੰ ਕਾਮਯਾਬੀ ਮਿਲੀ ਹੈ ਔਰ ਇਸ ਦੇ ਵਿੱਚ ਸਾਡੇ ਇਹ ਜਿਹੜੇ ਪੁਰਾਣੇ ਹੋਰ ਵੀ ਕਈ ਕੇਸ ਨੇ, ਉਹ ਵੀ ਸਾਡੇ ਇਹ ਰਿਕਵਰੀ ਦੇ ਵਿੱਚ ਸਾਨੂੰ ਬਹੁਤ ਅੱਛਾ ਮਿਲਿਆ, ਜਿਹਦੇ ਵਿੱਚ ਜੋ ਕਿ ਇਹ ਨਾ ਸਾਡੇ ਜਿਹੜਾ ਜਿਵੇਂ ਲਖਵਿੰਦਰ ਸਿੰਘ ਹੈ, ਇਹ ਤੇ ਆਲਰੇਡੀ ਪਹਿਲਾਂ ਵੀ ਚਾਰ ਮੁਕੱਦਮੇ ਰਜਿਸਟਰਡ ਹੈ। ਜਸਨੂਰ ਸਿੰਘ ਤੇ 10 ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਇਸੇ ਤਰ੍ਹਾਂ ਅਰਸ਼ਦੀਪ ਤੇ ਵੀ ਮੁਕੱਦਮਾ ਰਜਿਸਟਰਡ ਹੈ। ਸੁਖਚੈਨ ਸਿੰਘ ਉਰਫ ਚੈਨੀ ਤੇ ਵੀ ਤਿੰਨ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਇਹਦੇ ਤੇ ਵੀ ਚਾਰ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਸੋ ਸਾਡੀਆਂ ਪੁਰਾਣੀਆਂ ਰਿਕਵਰੀਆਂ ਵੀ ਪੂਰੀਆਂ ਹੋਣਗੀਆਂ ਤੇ ਇਸ ਦੇ ਨਾਲ ਏਰੀਏ ਵਿੱਚ ਵੀ ਠੱਲ੍ਹ ਪਊਗੀ ਤੇ ਇਸ ਤਰ੍ਹਾਂ ਇਹ ਜਿਹੜਾ ਗੈਂਗ ਫੜ ਕੇ ਸਾਡੇ ਸੀਆਈਏ Barnala ਨੇ ਇਹ ਬੜੀ ਵੱਡੀ ਉਪਲਬਧੀ ਕੀਤੀ।
ਸਰ, ਗੱਡੀ ਇਹਨਾਂ ਦੀ ਇਹਨਾਂ ਦੇ ਕਾਹਦੇ ਕਾਹਦੇ ਮੁਕੱਦਮੇ ਦਰਜ ਹੈ ਪਹਿਲਾਂ?
ਪਹਿਲਾਂ ਇਹਨਾਂ ਦੇ ਇਹੀ ਜਿਵੇਂ ਲੁੱਟਾਂ ਖੋਹਾਂ ਦੇ 454, 380 ਦੇ, ਫਿਰ 380, 457, 380 11 ਦੇ, 304 ਦੇ ਵੀ ਹੈ ਇਹਨਾਂ ਤੇ, 316 ਦੇ ਵੀ ਹੈ। ਇਸੇ ਤਰ੍ਹਾਂ 302, 459 ਇਹ ਵੀ ਮੁਕੱਦਮਾ ਦਰਜ ਹੈ। ਇਹਦੇ ਤਰ੍ਹਾਂ 379, 380, ਇਹੀ ਲੁੱਟਾਂ ਖੋਹਾਂ ਦੇ ਜ਼ਿਆਦਾ ਮੁਕੱਦਮੇ।
ਤੇ ਪਿਕਅਪ ਗੱਡੀ ਹੈ ਜਿਹੜੀ, ਪਿਕਅਪ ਗੱਡੀ ਕਿਹਦੇ ਨਾਮ ਤੇ ਹੈ ਸਰ?
ਇਹ ਸਾਰਾ ਹਲੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਦੇ ਦੌਰਾਨ ਸਾਡਾ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਤੇ ਜਿਵੇਂ ਜਿਵੇਂ ਪ੍ਰਗਤੀ ਹੋਊਗੀ, ਆਪ ਸਭ ਨੂੰ ਜਾਣੂ ਕਰਾਇਆ
ਸਰ, ਰਿਮਾਂਡ ਵਗੈਰਾ ਜੀ?
ਬਿਲਕੁਲ, ਰਿਮਾਂਡ ਤਾਂ ਇਹਨਾਂ ਦਾ ਪਹਿਲਾਂ ਹੀ ਚੱਲ ਰਿਹਾ ਸਾਡੇ ਕੋਲ ਤੇ ਅਸੀਂ ਹੋਰ ਵੀ ਅਸੀਂ ਤਫਤੀਸ਼ ਚੱਲ ਰਹੀ ਹੈ, ਹੋਰ ਵੀ ਕੁਝ ਬੰਦੇ ਜੇ ਫੜੇ ਗਏ ਤੁਹਾਨੂੰ ਉਹ ਵੀ ਦੱਸਾਂਗੇ।
ਸਰ, ਜਿਵੇਂ 11 ਮੋਬਾਈਲ ਮਿਲੇ ਨੇ ਸਰ, ਇਹ ਵੱਖ-ਵੱਖ ਇਹਨਾਂ ਨੇ ਕੋਈ ਸਨੈਚਿੰਗ ਕੀਤੇ ਸੀ?
ਇਹ ਸਾਰਾ ਮੈਂ ਦੱਸਿਆ, ਸਾਡਾ ਇੱਕ ਤਫਤੀਸ਼ ਦਾ ਪਾਰਟ ਹੈ। ਫਿਲਹਾਲ ਤੁਹਾਨੂੰ ਮੋਟੀ ਰਿਕਵਰੀ ਦੱਸਤੀ, ਫਿਰ ਅਸੀਂ ਤੁਹਾਨੂੰ ਬਾਕੀ ਨੈਕਸਟ ਦੱਸਾਂਗੇ।
ਠੀਕ।